ਰਾਇਲ ਫੈਬਰਿਕਸ ਵਾਲਿਆਂ ਨੇ ਕੁੜਤੇ ਪਜਾਮੇ ਆ ਜਿਹੜੇ 700 ਰੁਪਏ ਤੋਂ ਸ਼ੁਰੂ ਆ। ਐਦਾਂ ਆ ਨਾ ਬਾਈ?
ਹਾਂਜੀ, ਹਾਂਜੀ।
700 ਰੁਪਏ ਤੋਂ ਸ਼ੁਰੂ ਬ੍ਰਾਂਡ, ਮਤਲਬ ਬ੍ਰਾਂਡ ਕੱਪੜਾ ਤਾਂ ਉੱਪਰ ਜਿੰਨਾ ਤੁਸੀਂ ਮਰਜ਼ੀ ਜਾ ਸਕਦੇ ਆ। 700 ਰੁਪਏ ਤੋਂ ਸ਼ੁਰੂ। ਜਿਹੜੀਆਂ ਪੈਂਟ ਸ਼ਰਟ ਆ, ਉਹ 1000 ਰੁਪਏ ਤੋਂ ਸ਼ੁਰੂ ਆ। ਐਦਾਂ ਹੀ ਨਾ ਬਾਈ?
ਹਾਂਜੀ, ਹਾਂਜੀ ਬਾਈ।
1000 ਰੁਪਏ ਤੋਂ ਆ ਤੁਸੀਂ ਚੈੱਕ ਕਰ ਲਓ, ਹੋ ਤਾਂ ਹੀ ਲਾਂਗਾ ਪੰਗਾ ਬਾਈ ਹੁਣਾਂ ਦੀਆਂ। 1000 ਰੁਪਏ ਤੋਂ ਇਹ ਸ਼ੁਰੂ ਆ। ਇਧਰਲੇ ਪਾਸੇ ਤੁਸੀਂ ਆਹ ਮਾਰ ਲਓ ਨਿਗਾਹ, ਜਿਹੜੀਆਂ ਆਹ ਪੈਂਟਾਂ ਹੈਗੀਆਂ, ਉਹ ਸ਼ਰਟਾਂ ਹੈਗੀਆਂ ਜਿਹੜੀਆਂ 1000 ਰੁਪਏ ਤੋਂ ਸ਼ੁਰੂ ਹੋਣ ਵਾਲੀਆਂ। 2400 ਰੁਪਏ ਦੇ ਵਿੱਚ ਤੁਸੀਂ ਜਿਹੜਾ ਬ੍ਰਾਂਡਡ ਕੱਪੜਾ ਜਿਹੜਾ ਕੋਟ ਪੈਂਟ ਦਾ 2400 ਰੁਪਏ ਦੇ ਵਿੱਚ ਉਹ ਲਿਜਾ ਸਕਦੇ ਆ। ਤਾਂ ਆਨਲਾਈਨ ਜੇ ਕਿਸੇ ਨੇ ਸੱਜਣ ਬੇਲੀ ਨੇ ਬਾਹਰ ਬੈਠਾ ਏ, ਮੇਚਾ ਦੇਣਾ ਏ, ਵੀਡੀਓ ਕਾਲ ਤੇ ਤੁਸੀਂ ਇਹਨਾਂ ਨੂੰ ਮਤਲਬ ਮੇਚਾ ਦੇ ਸਕਦੇ ਆ।
ਵੀਡੀਓ ਕਾਲ ਦਾ ਨਾਮ ਲਿੱਤਾ।
ਜੇਕਰ ਤੁਸੀਂ ਸ਼ਿਪਿੰਗ ਮੰਨ ਲਾ ਜੇ ਆਪਾਂ ਆਨਲਾਈਨ ਘੱਲਣਾ ਵੀ ਆ, ਤਾਂ ਉਹ ਸ਼ਿਪਿੰਗ ਦਾ ਵੀ ਬਾਈ ਹੁਣਾਂ ਦਾ ਪੱਕਾ ਇੰਤਜ਼ਾਮ ਆ। ਨੰਬਰ ਬਾਈ ਹੁਣਾਂ ਦੇ ਸਕਰੀਨ ਤੇ ਚੱਲਦੇ ਆ। ਜਿਹੜਾ ਸੱਜਣ ਬੇਲੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਵੀ ਡਿਸਕਾਊਂਟ ਆਪਾਂ ਦੇ ਦਾਂਗੇ।
ਹਾਂਜੀ।
ਹਨਾ ਜੀ ਬਾਈ?
ਹਾਂਜੀ, ਹਾਂਜੀ, ਕੋਈ ਨਹੀਂ।
ਹੋਰ ਵੀ ਡਿਸਕਾਊਂਟ ਦੇ ਦਾਂਗੇ। ਆਉਣਾ ਕਿੱਥੇ ਪੈਣਾ? ਆਉਣਾ ਤੁਹਾਨੂੰ ਪ੍ਰਤਾਪ ਰੋਡ, ਬਿਲਕੁਲ ਰੈੱਡ ਟੇਪ ਦਾ ਸ਼ੋਰੂਮ ਹੈ ਜਿਹੜਾ, ਬਾਹਰਲਾ ਨਹੀਂ ਅੰਦਰਲਾ, ਸਾਹਮਣੇ ਆ ਜਿਹੜੀ ਇਹਨਾਂ ਦਾ ਸ਼ੋਰੂਮ ਬਣਿਆ ਹੋਇਆ ਬਹੁਤ ਵੱਡਾ।
ਮੋਗਾ।
ਬਾਈ, ਸ਼ੋਰੂਮ ਦਾ ਇੱਕ ਵਾਰੀ ਨਾਂ ਦੱਸ ਦੇ ਆਪਣਾ ਕੀ?
Royal fabric.
Royal fabric.
ਹਾਂਜੀ।
ਮੋਗੇ ਵਾਲੇ। ਸਹੀ ਮਾਇਨੇ 'ਚ ਇਹ ਹੈ ਕੋਟਕਪੂਰੇ ਵਾਲੇ ਆ, ਪਰ ਇਹਨਾਂ ਨੇ ਮੋਗੇ ਸ਼ੋਰੂਮ ਕਰਤਾ। ਵੀਡੀਓ ਸ਼ੇਅਰ ਕਰਕੇ ਆ ਜਾਓ।